ਪੰਜਾਬ ਦੀ ਭੰਡ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ
ਤੇ ਸੈਂਟਰ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਦੇ ਸੈਂਟਰ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਪੰਜਾਬ ਦੀ ਸੂਬਾ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮਾਨ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਕੌਮੀ ਇਨਸਾਫ ਮੋਰਚੇ ਵੱਲੋਂ ਜਿਹੜੀ ਕਾਲ ਦਿੱਤੀ ਗਈ ਆ, ਲਗਭਗ ਚਾਰ ਸਾਲ ਹੋ ਗਏ ਉੱਥੇ ਮੋਰਚਾ ਚੱਲੀ ਜਾ ਰਿਹਾ। ਜੂਨ ਉੱਨੀ ਸੌ ਚੁਰਾਸੀ ਤੋਂ ਲੈ ਕੇ ਜਿਹੜਾ ਧਰਮ ਯੁੱਧ ਮੋਰਚਾ ਲੱਗਾ ਸੀਗਾ, ਧਰਮ ਯੁੱਧ ਮੋਰਚੇ ਦੀਆਂ ਜਿਹੜੀਆਂ ਮੰਗਾਂ ਸੀਗੀਆਂ, ਪੰਜਾਬ ਨੂੰ ਵੱਧ ਅਧਿਕਾਰ ਦਿੱਤੇ ਜਾਣ, ਕਿਸਾਨ
ਬੰਦੀ ਸਿੰਘ ਰਿਹਾ ਕਰੋ, ਰਿਹਾ ਕਰੋ, ਰਿਹਾ ਕਰੋ। ਸਜ਼ਾਵਾਂ ਪੂਰੀਆਂ ਕਰ ਚੁੱਕੇ ਸਾਰੇ ਬੰਦੀ ਸਿੰਘ ਰਿਹਾ ਕਰੋ, ਰਿਹਾ ਕਰੋ, ਰਿਹਾ ਕਰੋ। ਸੈਂਟਰ ਤੇ ਪੰਜਾਬ ਸਰਕਾਰ ਹਾਏ ਹਾਏ
ਹਾਏ ਹਾਏ ਹਾਏ ਹਾਏ।
ਬੰਦੀ ਸਿੰਘ ਰਿਹਾ ਕਰੋ, ਰਿਹਾ ਕਰੋ, ਰਿਹਾ ਕਰੋ। ਸੈਂਟਰ ਤੇ ਭਗਵੰਤ ਮਾਨ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਗਵੰਤ ਮਾਨ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਰਾਤਰੀ ਜਥੇਬੰਦੀਆਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਰੀਆਂ ਜਥੇਬੰਦੀਆਂ ਦਾ ਏਕਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ। ਰਿਹਾ ਕਰੋ,
ਰਿਹਾ ਕਰੋ, ਰਿਹਾ ਕਰੋ।
ਹਾਂਜੀ ਬਾਬਾ ਜੀ, ਅੱਜ ਅ, ਜਿਹੜਾ ਰੋਸ ਮਾਰਚ ਕੱਢਿਆ ਜਾ ਰਿਹਾ, ਕੀ ਕਹਿਣਾ ਇਹਦੇ ਬਾਰੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੁੱਚੀਆਂ ਹੀ ਸਿੱਖ ਜਥੇਬੰਦੀਆਂ ਵੱਲੋਂ ਔਰ ਕਿਸਾਨ ਜਥੇਬੰਦੀਆਂ ਵੱਲੋਂ, ਮਜ਼ਦੂਰ ਜਥੇਬੰਦੀਆਂ ਵੱਲੋਂ ਜੋ ਸਾਰੇ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਜੋ ਡੀਸੀ ਦਫ਼ਤਰ ਦੇ ਅਗਲੇ ਪਾਸੇ ਜੋ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਤੇ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਮਾਨ, ਉਹਦੇ ਜਿਹੜੇ ਪੁਤਲੇ ਫੂਕਣ ਦਾ ਪ੍ਰੋਗਰਾਮ ਜਿਹੜਾ ਪੰਜਾਬ ਦੇ ਵਿੱਚ ਹਰ ਜ਼ਿਲ੍ਹੇ ਦੇ ਵਿੱਚ ਸਾਰੀਆਂ ਜਥੇਬੰਦੀਆਂ ਰਲ ਕੇ ਜਿਹੜਾ ਏਕੇ ਦੇ ਵਿੱਚ ਕਰ ਰਹੀਆਂ, ਤੇ ਇਹਦੇ ਲਈ ਜਿਹੜਾ ਅੱਜ ਤੁਸੀਂ ਵੱਡਾ ਇਕੱਠ ਫਰੀਦਕੋਟ ਦੇ ਵਿੱਚ ਗੁਰਦੁਆਰਾ ਸਿੰਘ ਸਭਾ ਨੇੜੇ ਘੰਟਾ ਘਰ ਕੋਲੇ ਵੇਖ ਰਹੇ ਹੋ। ਸਾਰੇ ਕਿਸਾਨ ਯੋਧੇ ਸਾਡੇ ਨਾਲ ਤੇ ਨੌਜਵਾਨ ਵੀਰ, ਮਜ਼ਦੂਰ ਜਥੇਬੰਦੀਆਂ ਅਤੇ ਸਿੱਖ ਜਥੇਬੰਦੀਆਂ ਜਿਹੜੀਆਂ ਪਹੁੰਚੀਆਂ ਹੋਈਆਂ।
ਹਾਂਜੀ ਡਾਕਟਰ ਸਾਹਿਬ, ਅੱਜ ਜੋ ਅ, ਪੁਤਲੇ ਫੂਕਣ ਦਾ ਪ੍ਰੋਗਰਾਮ ਕਿਸਾਨ ਜਥੇਬੰਦੀਆਂ ਵੱਲੋਂ ਲਿਖਿਆ ਗਿਆ, ਤੁਸੀਂ ਪਹੁੰਚੇ ਹੋ, ਤਾਂ ਕੀ ਕਹਿਣਾ?
ਬਿਲਕੁਲ ਜੀ, ਕੌਮੀ ਇਨਸਾਫ ਮੋਰਚਾ ਜਿਹੜਾ ਕਾਫੀ ਲੰਮੇ ਸਮੇਂ ਤੋਂ ਅ, ਚੰਡੀਗੜ੍ਹ ਦੀ ਹੱਦ ਤੇ ਬੈਠੇ ਆ, ਕਿਸਾਨ ਜਥੇਬੰਦੀਆਂ, ਪੰਥਕ ਜਥੇਬੰਦੀਆਂ, ਸੁਹਿਰਦ ਵੀਰ ਸਾਡੇ ਬੈਠੇ ਆ, ਕਿਉਂਕਿ ਅ, ਜਿਹੜੇ ਸਾਡੇ ਬੰਦੀ ਸਿੰਘ ਆ, ਸਿੱਖ ਰਾਜਸੀ ਕੈਦੀ ਆ, ਜਿਨ੍ਹਾਂ ਨੇ ਸਜ਼ਾਵਾਂ ਪੂਰੀਆਂ ਕਰ ਲਈਆਂ, ਅ, ਜਿਨ੍ਹਾਂ ਨੂੰ ਚਲੋ ਉਮਰ ਕੈਦ ਆਪਾਂ ਤਕਰੀਬਨ ਵੀਹ ਕੁ ਸਾਲ ਹੁੰਦੀ, ਅਠਾਈ ਅਠਾਈ ਸਾਲ ਵੀ ਹੋ ਗਏ ਆ, ਚੌਵੀ ਚੌਵੀ ਪੱਚੀ ਪੱਚੀ ਸਾਲ ਵੀ ਹੋ ਗਏ। ਉਹਨਾਂ 'ਚ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ, ਜਿਨ੍ਹਾਂ ਨੂੰ ਮੈਂਟਲੀ ਅਪਸੈਟ ਵੀ ਦੱਸਿਆ ਅ, ਕਾਨੂੰਨਨ ਤੌਰ ਤੇ, ਅ, ਉਹਨਾਂ ਨੂੰ ਵੀ ਅ, ਦੁਬਾਰਾ ਫਿਰ ਜੇਲ੍ਹ ਦੇ ਵਿੱਚ ਆ, ਰਿਹਾ ਨਹੀਂ ਕੀਤਾ ਜਾ ਰਿਹਾ। ਚਲੋ ਜੇ ਕਿਸੇ ਨੇ ਗੁਨਾਹ ਕੀਤਾ, ਉਹਦੀ ਸਜ਼ਾ ਭੁਗਤ ਲਈ ਆ, ਤੇ ਸਜ਼ਾ ਭੁਗਤਣ ਤੋਂ ਬਾਅਦ ਉਹਨੂੰ ਰਿਹਾ ਕਰਨਾ ਉਹਦਾ ਕਾਨੂੰਨਨ ਹੱਕ ਆ, ਭਾਰਤੀ ਸੰਵਿਧਾਨ ਦੇ ਮੁਤਾਬਕ ਵੀ ਹੱਕ ਆ। ਪਰ ਇੱਥੇ ਦੂਹਰੇ ਮਾਪਦੰਡ ਆ, ਸਿੱਖ ਪੰਥ ਲਈ ਹੋਰ ਆ, ਸਿੱਖਾਂ ਲਈ ਹੋਰ ਆ। ਅੱਜ ਉਹਨਾਂ ਨੂੰ ਸਜ਼ਾਵਾਂ ਪੂਰੀਆਂ ਕਰਨ ਦੇ ਬਾਵਜੂਦ ਵੀ ਜੇਲ੍ਹਾਂ 'ਚ ਡੱਕਿਆ ਹੋਇਆ, ਤੇ ਉਹਦੇ ਅਹ, ਰੋਸ ਵਜੋਂ ਜਿਹੜਾ ਕਾਫੀ ਲੰਮੇ ਸਮੇਂ ਤੋਂ ਧਰਨਾ ਚੱਲ ਰਿਹਾ। ਜਦੋਂ ਕਿ ਸਾਢੇ ਪੰਜ ਸੌ ਸਾਲਾਂ ਸੀ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਪ੍ਰਕਾਸ਼ ਦਿਹਾੜਾ ਸੀ, ਉਸ ਸਮੇਂ ਸਾਡੇ ਦੇਸ਼ ਦੇ ਅਹ, ਜਿਹੜੀ ਸੈਂਟਰ ਦੀ ਗਵਰਨਮੈਂਟ ਆ, ਭਾਰਤੀ ਜਨਤਾ ਪਾਰਟੀ ਦੀ, ਪੀਐਮ ਮੋਦੀ ਜੀ ਨੇ ਵੀ ਕਿਹਾ ਸੀ ਵੀ ਕਿ ਜਿਹੜੇ ਸਿੱਖ ਨੌਜਵਾਨ ਆ, ਜਿਨ੍ਹਾਂ ਨੇ ਸਜ਼ਾਵਾਂ ਪੂਰੀਆਂ ਕਰ ਲਈਆਂ, ਉਹਨਾਂ ਨੂੰ ਅਸੀਂ ਛੱਡਾਂਗੇ। ਤੇ ਕਿੰਨਾ ਸਮਾਂ ਬੀਤ ਗਿਆ, ਕਿਸੇ ਨੇ ਛੱਡਿਆ ਨਹੀਂ ਗਾ। ਉਹ ਉਹਨਾਂ ਮੰਗਾਂ ਨੂੰ ਲੈ ਕੇ ਇਨਸਾਫ ਮੋਰਚਾ ਲੱਗਾ, ਨਾ ਉਹਦੀ ਗੱਲ ਕਿਸੇ ਨੇ ਸੁਣੀ ਆ। ਅੱਜ ਜਦੋਂ ਕਿਸੇ ਦੀ ਗੱਲ ਸੁਣੀ ਨਾ ਜਾਵੇ, ਫਿਰ ਰੋਸ ਤਾਂ ਪੈਦਾ ਹੁੰਦਾ। ਉਸ ਦੇ ਰੋਸ ਵਜੋਂ ਅੱਜ ਅ, ਪੰਜਾਬ ਭਰ ਦੇ ਵਿੱਚ ਵੱਖ-ਵੱਖ ਅ, ਥਾਵਾਂ ਤੇ ਅੱਜ ਉਹਨਾਂ ਅ, ਪੰਜਾਬ ਦੇ ਮੁੱਖ ਮੰਤਰੀ, ਦੇਸ਼ ਦੇ ਪ੍ਰਧਾਨ ਮੰਤਰੀ ਦੇ ਪੁਤਲੇ ਸਾੜੇ ਜਾ ਰਹੇ। ਉਹਦੇ ਵਿੱਚ ਅਸੀਂ ਅੱਜ ਮੈਂਬਰ ਆਫ ਪਾਰਲੀਮੈਂਟ ਭਾਈ ਸਰਬਜੀਤ ਸਿੰਘ ਜੀ ਖਾਲਸਾ ਵੱਲੋਂ ਇੱਥੇ ਸ਼ਾਮਲ ਹੋਏ ਆ। ਦੂਸਰੇ ਪਾਸੇ ਬੰਦੀ ਸਿੰਘ ਦਾ ਕੀ ਛੱਡਣੇ ਸੀ, ਜਿਹੜੇ ਸਾਡੇ ਹੁਣ ਨੌਜਵਾਨ ਫੜੇ ਆ, ਚਲੋ ਉਹਨਾਂ ਤੇ ਵੀ ਐਨਐਸਏ ਲਾ ਦਿੱਤੀ। ਐਨਐਸਏ ਲਾ ਕੇ ਅੱਜ ਜੇਲ੍ਹਾਂ ਦੇ ਵਿੱਚ ਬੰਦ ਕੀਤੇ ਹੋਏ ਆ, ਤੇ ਉਹ ਸਾਰੇ ਦੀ ਜੋ ਰਿਹਾਈ ਦੇ ਲਈ ਅੱਜ ਜਿਹੜਾ ਮੋਰਚਾ ਲੱਗਾ, ਇਹਦੇ ਵਿੱਚ ਅਸੀਂ ਸ਼ਾਮਲ ਹੋਏ ਆ। ਦੂਸਰੇ ਪਾਸੇ ਦੇਖੋ, ਸਰਕਾਰ ਇੱਕ ਹੋਰ ਸਕੀਮ ਲਾ ਲਿਆ ਰਹੀ ਆ। ਸ਼ਾਂਤ ਪੰਜਾਬ ਆ, ਵਧੀਆ ਵਸ ਰਹੇ ਲੋਕ, ਦੁਕਾਨਦਾਰ ਆਪਦਾ ਕੰਮ ਕਰ ਰਹੇ ਆ, ਕਿਸਾਨ ਆਪਦਾ ਕੰਮ ਕਰ ਰਹੇ ਆ, ਪਰ ਇੱਕ ਲਾਂਬੂ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਪੰਜਾਬ ਨੂੰ, ਲੈਂਡ ਪੂਲਿੰਗ ਸਕੀਮ ਲਿਆਂਦੀ ਜਾ ਰਹੀ। ਜਦੋਂ ਕੋਈ ਕਿਸੇ ਦਾ ਘਰ ਕੋਈ ਧੱਕੇ ਨਾਲ ਨੱਪੇ, ਤੁਸੀਂ ਪ੍ਰੈਸ ਵਾਲੇ ਹੋ, ਤੁਹਾਡਾ ਕੋਈ ਧੱਕੇ ਨਾਲ ਕੋਈ ਫੋਨ ਖੋਵੇ, ਜਦੋਂ ਤੁਸੀਂ ਚਾਹੁੰਦੇ ਨਹੀਂ ਵੇਚਣਾ, ਤੇ ਉਹ ਤੁਸੀਂ ਕੀ ਕਰੋਗੇ? ਇਸੇ ਤਰ੍ਹਾਂ ਧੱਕੇ ਨਾਲ ਕਿਸਾਨਾਂ ਦੀ ਜ਼ਮੀਨ ਦੱਬੀ ਜਾ ਰਹੀ ਆ, ਉਹਦੇ ਖਿਲਾਫ ਇੱਕ ਰੋਹ ਪੈਦਾ ਹੋਊਗਾ, ਜਿਹਦਾ ਨਤੀਜਾ ਸਰਕਾਰ ਨੂੰ ਉੱਨੀ ਸੌ ਅਠੱਤਰ ਤੋਂ ਲੈ ਕੇ ਜਿਹੜਾ ਪਚਾਨਵੇਂ ਤੱਕ ਭੁਗਤਣਾ ਪਿਆ ਪੰਜਾਬ ਨੂੰ। ਤੇ ਪੰਜਾਬ ਦੇ ਲੋਕਾਂ ਨੂੰ ਦੁਬਾਰਾ ਲਾਂਬੂ ਲਾਉਣ ਜਾ ਰਹੀ ਹੈ ਸਰਕਾਰ। ਸਰਕਾਰ ਨੂੰ ਸੋਚਣਾ ਚਾਹੀਦਾ ਕਿ ਵਧੀਆ ਪੰਜਾਬ 'ਚ ਅੱਜ ਮਾਹੌਲ ਆ, ਤੇ ਇਸ ਮਾਹੌਲ ਨੂੰ ਇਸੇ ਤਰ੍ਹਾਂ ਬਣਿਆ ਰਹਿਣ ਦੇਣਾ ਚਾਹੀਦਾ। ਜੇ ਕੋਈ ਦੇਣਾ ਨਹੀਂ ਚਾਹੁੰਦਾ ਜ਼ਮੀਨ, ਧੱਕੇ ਨਾਲ ਕਿਉਂ ਕਾਨੂੰਨ ਲਿਆਂਦੇ ਜਾ ਰਹੇ? ਇਹਦੀ ਵੀ ਨਿਖੇਧੀ ਕਰਨਾ। ਠੀਕ ਹੈ ਜੀ।
ਠੀਕ ਹੈ।
ਪ੍ਰਧਾਨ ਸਾਹਿਬ, ਅੱਜ ਜਿਹੜਾ ਇਹ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ, ਕੀ ਹੈ ਪੂਰਾ?
ਮੈਂ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ, ਜ਼ਿਲ੍ਹਾ ਪ੍ਰਧਾਨ ਫਰੀਦਕੋਟ, ਪਿੰਡ ਹਰੀਕੇ ਵਾਲਾ। ਅੱਜ ਕੌਮੀ ਇਨਸਾਫ ਮੋਰਚੇ ਦੇ ਸੱਦੇ ਤੇ ਜੋ ਸਾਰੇ ਪੰਜਾਬ ਦੇ ਵਿੱਚ ਡੀਸੀਆਂ ਨੂੰ ਮੈਮੋਰੰਡਮ ਦੇਣੇ ਮੈਮੋਰੰਡਮ ਦੇਣੇ ਇੱਕ ਤਾਂ, ਦੂਜਾ ਪੁਤਲੇ ਫੂਕਣੇ ਭਗਵੰਤ ਮਾਨ ਦੇ ਸੂਬਾ ਸਰਕਾਰ ਦੇ ਤੇ ਸੈਂਟਰ ਸਰਕਾਰ ਦੇ, ਤਾਂ ਕਿ ਜੇ ਜੋ ਇੱਕ ਪਾਸੇ ਗਵਰਨਮੈਂਟ ਸਿੱਖ ਆ ਜਿਹੜੇ, ਸਿੱਖਾਂ ਨੂੰ ਆਂਹਦੇ ਵੀ ਅਸੀਂ ਇਨਸਾਫ ਕਰਦੇ ਆ, ਪਰ ਸਿੱਖਾਂ ਨੂੰ ਜਿਹੜਾ ਘੱਟ ਗਿਣਤੀ ਕਰਕੇ ਇਨਸਾਫ ਨਹੀਂ ਮਿਲ ਰਿਹਾ। ਸਾਡੇ ਜਿਹੜਾ ਰੋਸ ਪਾਇਆ ਗਿਆ, ਚਲੋ ਠੀਕ ਹੈ, ਜੋ ਸਿੱਖਾਂ ਨੂੰ ਸਿਖਾਇਆ ਗਿਆ, ਚੁਰਾਸੀ ਆਈ, ਬਾਨਵੇਂ ਆਈ, ਜਦੋਂ ਤੋਂ ਲੈ ਕੇ ਚੁਰਾਸੀ ਤੋਂ ਲੈ ਕੇ ਨੌਜਵਾਨ ਹਨੱਕੇ ਮਾਰੇ ਗਏ ਤੇ ਸਿੱਖਾਂ ਦੇ ਵਿੱਚ ਰੋਸ ਜਾਗਿਆ ਤੇ ਉਹਨਾਂ ਨੇ ਜੋ ਵੀ ਗੌਰਮੈਂਟ ਨੇ ਜੋ ਉਹਨਾਂ ਨੂੰ ਧੱਕਾ ਕਰਿਆ ਤੇ ਸਿੱਖਾਂ ਨੇ ਵੀ ਕਰਿਆ। ਚਲੋ ਉਹਦੇ ਵਿੱਚ ਜੋ ਬਣਦੀਆਂ ਸਜ਼ਾ ਜਿਹੜੀਆਂ ਸਾਡੇ ਬੰਦੀ ਸਿੰਘ ਆ ਜਿਹੜੇ, ਉਹਨਾਂ ਨੂੰ ਉਹਨਾਂ ਦੀਆਂ ਜਿਹੜੀਆਂ ਬਣਦੀਆਂ ਸਜ਼ਾ ਸੀ ਉਹ ਕੱਟ ਚੁੱਕੇ ਆ। ਸੁਪਰੀਮ ਕੋਰਟ ਨੇ ਵੀ ਜਿਹੜਾ ਉਹਨਾਂ ਨੂੰ ਬਹੁਤ ਅ, ਕੇਸਾਂ ਵਿੱਚੋਂ ਮਾਫ ਕਰਤਾ। ਸਾਡਾ ਇਹੀ ਇਸੇ ਅ, ਦੀ ਕੜੀ ਵਿੱਚ ਜਿਹੜਾ ਅੱਜ ਸਾਡਾ ਜਿਹੜਾ ਅ, ਸਾਰੇ ਜ਼ਿਲ੍ਹਿਆਂ ਦੇ ਵਿੱਚ ਜਿਹੜਾ ਰੋਸ ਧਰਨੇ ਦਿੱਤੇ ਹੋਏ ਆ, ਪੁਤਲੇ ਫੂਕਦੇ ਵੀ ਸਾਡੇ ਜਿਹੜੇ ਬੰਦੀ ਸਿੰਘ ਆ, ਜਿਹੜੀਆਂ ਸਜ਼ਾਵਾਂ ਪੂਰੀਆਂ ਹੋਈਆਂ ਤੇ ਉਹਨਾਂ ਨੂੰ ਰਿਹਾ ਕੀਤਾ ਜਾਵੇ। ਇਹਦੇ ਵਿੱਚ ਮੈਂ ਸਾਰੇ ਸਿੱਖਾਂ ਨੂੰ ਵੀ, ਆਲ ਸਿੱਖ ਵੀ, ਹਿੰਦੂ ਵੀ, ਸਾਰਿਆਂ ਨੂੰ, ਕਿਉਂ ਕਿਉਂਕਿ ਸਾਡੇ ਗੁਰੂ ਦਸਵੇਂ ਪਾਤਸ਼ਾਹ ਨੇ ਹਿੰਦੂਆਂ ਦੀ, ਅ, ਗੁਰੂ ਤੇਗ ਬਹਾਦਰ ਨੇ ਹਿੰਦ ਦੀ ਚਾਦਰ, ਸਭ ਸਭ ਨੂੰ ਪਤਾ ਹਿੰਦ ਦੀ ਚਾਦਰ, ਉਹਨਾਂ ਨੇ ਹਿੰਦ ਦੀ ਖਾਤਰ ਆਪਦਾ ਸਾਰਾ ਜਿਹੜਾ ਉਹ ਆਪਣਾ ਪਰਿਵਾਰ ਆਪ ਵੀ ਵਾਰੇ ਤੇ ਉਹਨਾਂ ਦਾ ਪਰਿਵਾਰ ਵੀ ਸਾਰਾ ਗੁਰੂ ਦਸਵੇਂ ਪਾਤਸ਼ਾਹ ਨੇ ਵਾਰਤਾ। ਇਸ ਕਰਕੇ ਸਾਰਿਆਂ ਨੂੰ ਚਾਹੀਦਾ ਹੈ ਵੀ ਜੋ ਸਿੱਖ ਆ ਜਿਹੜੇ ਰਿਹਾਈ, ਉਹਨਾਂ ਦੇ ਬੰਦੀ ਸਿੰਘ ਆ ਜਿਹੜੇ, ਉਹਨਾਂ ਦੀਆਂ ਜਿਹੜੀਆਂ ਸਜ਼ਾ ਪੂਰੀਆਂ, ਉਹਨਾਂ ਨੂੰ ਰਿਹਾ ਕਰ ਦੇਣਾ ਚਾਹੀਦਾ ਹੈ। ਦੂਜਾ ਮੈਂ ਇਹ ਬੇਨਤੀ ਕਰਦਾ, ਪੰਦਰਾਂ ਅਗਸਤ ਨੂੰ ਜੋ ਮੁਹਾਲੀ ਵਿਖੇ ਮੋਰਚਾ ਲੱਗਿਆ, ਉਹਦੇ ਵਿੱਚ ਵੱਧ ਤੋਂ ਵੱਧ ਜਿੰਨੀਆਂ ਵੀ ਸਮੂਹ ਸੰਗਤਾਂ ਨੂੰ, ਇਕੱਲੀ ਸਿੱਖ ਨਹੀਂ, ਹਰੇਕ ਕੌਮ ਨੂੰ ਉੱਥੇ ਜਾਣਾ ਚਾਹੀਦਾ ਹੈ, ਜੋ ਕਿ ਸਰਾਸਰ ਘੱਟ ਗਿਣਤੀ ਸਿੱਖਾਂ ਦੇ ਨਾਲ ਜਿਹੜਾ ਧੱਕਾ, ਉੱਥੇ ਵੱਧ ਤੋਂ ਵੱਧ ਮੈਂ ਬੇਨਤੀ ਕਰਦਾ ਪੰਦਰਾਂ ਅਗਸਤ ਨੂੰ ਵੱਧ ਤੋਂ ਵੱਧ ਪਹੁੰਚਣਾ ਚਾਹੀਦਾ।